ਸਤਿ ਸ਼੍ਰੀ ਅਕਾਲ ਭੈਣੋ ਤੇ ਵੀਰੋ, ਸਤਿ ਸ਼੍ਰੀ ਅਕਾਲ। ਤੇ Bebe de Rasoi ਵਿੱਚ ਆਪਦਾ ਸਵਾਗਤ ਆ। ਤੇ ਅੱਜ ਆਪਾਂ ਬਣਾਉਣੇ ਆਗੇ ਮਿਲਕ ਸ਼ੇਕ ਦੇ ਲਈ ਆਈਸਕ੍ਰੀਮ। ਆਪਾਂ ਬਾਅਦ ਚ ਮਿਲਕ ਕੇਕ ਬਣਾਵਾਂਗੇ, ਮਿਲਕ ਸ਼ੇਕ ਬਣਾਵਾਂਗੇ। ਮਿਲਕ ਸ਼ੇਕ ਬਣਾਉਣ ਦੇ ਲਈ ਪਹਿਲਾਂ ਆਪਾਂ ਆਈਸਕ੍ਰੀਮ ਬਣਾਵਾਂਗੇ। ਆਈਸਕ੍ਰੀਮ ਜਮਾਉਣ ਦੇ ਲਈ ਆਪਾਂ ਨੂੰ ਦੁੱਧ ਚਾਹੀਦਾ। ਆਪਾਂ 1 ਕੱਪ ਦੁੱਧ ਲੈਤਾ, ਇਹ ਆਪਾਂ ਪਾ ਲਈਏ ਇਹਦੇ ਵਿੱਚ ਦੁੱਧ। ਤੇ ਉਸ ਤੋਂ ਬਾਅਦ ਵਿੱਚ ਆਪਾਂ ਲੈਤਾ ਮਿਲਕ ਪਾਊਡਰ, ਇਹਨੂੰ ਗਾੜਾਪਣ ਦੇਣ ਲਈ। ਤੇ ਬਾਅਦ 'ਚ ਤੁਹਾਨੂੰ ਦੱਸਦੇ ਫਿਰ। ਆਪਾਂ ਦੁੱਧ ਗਰਮ ਧਰ ਲਿਆ ਤੇ ਹੁਣ ਇਹਨੂੰ ਦੁੱਧ ਨੂੰ ਗਰਮ ਜਦੋਂ ਹੋ ਗਿਆ, ਉਦੋਂ ਇਹਦੇ ਵਿੱਚ ਦਿੱਤਾ ਥੋੜ੍ਹਾ ਜਿਹਾ ਮਿਲਕ ਪਾਊਡਰ ਪਾਵਾਂਗੇ। ਤੁਹਾਨੂੰ ਦੱਸਾਂਗੇ ਵੀ ਕਿੰਨਾ ਮਿਲਕ ਪਾਊਡਰ ਪਾਉਣਾ ਵਿੱਚ। ਇਹ ਆਪਾਂ ਥੋੜ੍ਹਾ ਜਿਹਾ ਦੁੱਧ ਲੈ ਲਿਆ, ਇਹਦੇ 'ਚ ਆਪਾਂ ਮਿਲਕ ਪਾਊਡਰ ਪਾ ਲਾਂਗੇ ਘੋਲਣ ਦੇ ਲਈ। ਆਪਾਂ 2 ਚਮਚ ਇੰਨਾ ਕੁ ਪਾ ਲਿਆ ਬਸ, 2.5 ਚਮਚ। ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ। ਆਪਾਂ 3 ਚਮਚੇ ਪਾ ਲਏ ਭੈਣੇ ਇਹਦੇ ਵਿੱਚ ਮਿਲਕ ਪਾਊਡਰ ਦੇ। ਛੋਟਾ ਜਿਹਾ ਚਮਚਾ, ਜ਼ਿਆਦਾ ਵੱਡਾ ਨੀਗਾ। 3 ਚਮਚੇ ਪਾ ਲਏ ਇਹਦੇ 'ਚ। ਤੇ ਇਹ ਆਪਾਂ ਹੁਣ ਇਹਦੇ ਵਿੱਚ ਪਾ ਦਿੰਨੇ ਆ ਤੇ ਇਹ ਆਪਣਾ ਜਲਦੀ ਘੋਲ ਬਣ ਜੂਗਾ ਜਮਾਉਣ ਦੇ ਲਈ। ਆਪਾਂ 3 ਕੁ ਚਮਚੇ ਦੇ ਵਿੱਚ ਖੰਡ ਦੇ ਪਾਉਣੇ ਆ, ਕਿਉਂਕਿ ਜਿਹੜਾ ਨਾ ਮਿਲਕ ਪਾਊਡਰ ਹੁੰਦਾ ਉਹ ਵੀ ਮਿੱਠਾ ਹੀ ਹੁੰਦਾ ਗਾ। ਇਸ ਲਈ ਆਪਾਂ ਇਹ 3 ਕੁ ਚਮਚੇ ਨਾ ਖੰਡ ਦੇ ਪਾਤੇ। ਤੇ ਇਹ ਮੈਂ ਮਿਣ ਕੇ ਪਾਏ ਸੀ 3 ਚਮਚੇ ਭਰ ਭਰ ਕੇ ਇਹਦੇ ਵਿੱਚ, ਇੰਨੀ ਕੁ ਆਪਾਂ ਵਿੱਚ ਤੇ ਖੰਡ ਪਾਤੀ। ਤੁਸੀਂ ਆਪਣੇ ਹਿਸਾਬ ਦੇ ਨਾਲ ਮਿੱਠਾ ਘੱਟ ਵੱਧ ਵੀ ਕਰ ਸਕਦੇ ਹੋਗੇ, ਕਿਉਂਕਿ ਜਿਹੜਾ ਆਪਾਂ ਮਿਲਕ ਸ਼ੇਕ ਬਣਾਉਣਾ ਗਾ ਉਹ ਵੀ ਤਾਂ, Mango shake ਬਣਾਉਣਾ ਉਹ ਵੀ ਤਾਂ ਆਪਣਾ ਮਿੱਠਾ ਹੀ ਹੋਊਗਾ। ਤੇ ਇਸ ਲਈ ਆਪਾਂ ਇਹ ਆਈਸਕ੍ਰੀਮ ਲਈ ਇੰਨੀ ਕੁ ਖੰਡ ਪਾਈ ਹੈ। ਤੁਸੀਂ ਆਪਦੇ ਹਿਸਾਬ ਨਾਲ, ਕੋਈ ਮਿੱਠਾ ਜ਼ਿਆਦਾ ਖਾਂਦਾ, ਕੋਈ ਥੋੜ੍ਹਾ ਖਾਂਦਾ, ਇਹ ਤੁਸੀਂ ਆਪਣੇ ਹਿਸਾਬ ਦੇ ਨਾਲ ਮਿੱਠਾ ਪਾ ਸਕਦੇ ਹੋ ਜਦੋਂ ਆਈਸਕ੍ਰੀਮ ਬਣਾਉਣੀ ਆ। ਜਦੋਂ ਕੱਲੀ ਆਪਾਂ ਆਈਸਕ੍ਰੀਮ ਬਣਾਉਣੀ ਹੋਈ, ਉਹ ਤੁਹਾਨੂੰ ਵੱਖਰੀ ਦੱਸਾਂਗੇ ਜਿਹੜੀ ਕੱਲੀ ਬਣਦੀ ਹੈ। Mango shake ਦੀ ਖਾਤਰ ਭੈਣੇ ਆਪਾਂ 10 ਕੁ ਬਦਾਮ ਲੈ ਲਏ, 10 ਕੁ ਕਾਜੂ ਲੈ ਲਏ। ਇਹਨਾਂ ਨੂੰ ਆਪਾਂ ਐਸੇ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਕੁੱਟ ਲੈਂਦੇ ਹੈਗੇ। ਤੇ ਇੰਨੀਆਂ ਕੁ ਆਪਾਂ ਲੈਤੀਆਂ ਨੇ ਦਾਖਾਂ, 10-15 ਕੁ ਦਾਖਾਂ ਨੇ, ਆਪਾਂ ਭਿਉਂ ਕੇ ਰੱਖ ਦਿੱਤੀਆਂ। ਕਿਸਮਿਸ ਵੀ ਆਪਾਂ ਕਹਿ ਦਿੰਦੇ ਹਾਂ ਇਹਨਾਂ ਨੂੰ, ਦਾਖਾਂ ਵੀ ਕਹਿ ਦਿੰਦੇ ਪੰਜਾਬੀ 'ਚ। ਡੋਂਗੇ ਦੇ ਵਿੱਚ ਜਮਾਉਣੀ ਆਪਾਂ ਨੇ। ਆਪਾਂ ਇਹਦੇ ਵਿੱਚ ਪਾਤੀਆਂ ਦਾਖਾਂ ਤੇ ਆਹ ਆਪਾਂ ਜਿਹੜੇ ਬਦਾਮ ਤੇ ਕਾਜੂ ਚੀਰੇ ਨੇਗੇ, ਦਰੜ ਜਿਹੇ ਕੀਤੇ ਨੇਗੇ, ਇਹ ਪਾਤੇ। ਆਪਣਾ ਜਦੋਂ ਦੁੱਧ ਗਾੜਾ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਪਾ ਕੇ ਤੇ ਫਿਰ ਆਪਾਂ ਫਰਿੱਜ 'ਚ ਜੰਮਣ ਲਈ ਧਰ ਦਾਂਗੇ। ਹੁਣ ਆਪਣਾ ਦੁੱਧ ਹੋ ਗਿਆ ਆਪਾਂ ਨੇ ਗਾੜਾ ਗਾੜਾ ਤੇ ਇਹ ਆਪਾਂ ਹੁਣ ਇਹਦੇ ਵਿੱਚ ਪਾ ਦਿੰਦੇ ਡੋਂਗੇ ਦੇ ਵਿੱਚ।
ਇਹ ਆਪਾਂ ਹੁਣ ਫਰਿੱਜ 'ਚ ਰੱਖ ਦਾਂਗੇ। ਜਦੋਂ ਇਹ ਰੂਮ ਟੈਂਪਰੇਚਰ ਤੇ ਹੋ ਗਿਆ ਨਾ, ਉਸ ਤੋਂ ਬਾਅਦ 'ਚ ਆਪਾਂ ਫਰਿੱਜ 'ਚ ਲਾ ਦਾਂਗੇ, ਜੰਮ ਜੂਗਾ। ਫਿਰ ਤੁਹਾਨੂੰ ਜੰਮੇ ਤੋਂ ਦਿਖਾਵਾਂਗੇ। ਹੁਣ ਆਹ ਆਪਾਂ ਇੱਕ ਭੈਣੇ ਅੰਬ ਲੈਤਾ ਗਾ, ਇਹ ਅੰਬ ਦਾ ਆਪਾਂ ਸਾਰਾ juice ਇਹਦੇ ਵਿੱਚ ਕੱਢ ਲਾਂਗੇ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਕਰਕੇ। ਆਪਾਂ ਇਹ ਸਮਝ ਲਾ ਇੱਕ ਗਲਾਸ ਹੀ ਬਣਾਉਣਾ ਗਾ, ਜ਼ਿਆਦਾ ਨਹੀਂ ਬਣਾਉਣਾ ਗਾ। ਆਪਾਂ ਤੁਹਾਨੂੰ ਇੱਕ ਗਲਾਸ ਦੀ ਰੈਸਪੀ ਬਣਾ ਕੇ ਦੱਸ ਦਿਆਂਗੇ। ਸਾਰਾ ਨਾਲੋਂ ਲਾਹ ਲੈਣਾ ਗਾ ਚੰਗੀ ਤਰ੍ਹਾਂ। ਬਸ ਆਪਾਂ ਇੱਕ ਗਲਾਸ ਦੇ ਲਈ ਆਪਾਂ ਨੂੰ ਥੋੜ੍ਹਾ ਹੀ ਮਤਲਬ ਮੈਂਗੋ ਚਾਹੀਦਾ ਗਾ, ਅੰਬ ਥੋੜ੍ਹਾ ਹੀ ਚਾਹੀਦਾ ਆਪਾਂ ਨੂੰ, ਜ਼ਿਆਦਾ ਨਹੀਂ ਚਾਹੀਦਾ। ਆਪਾਂ ਇੱਕ ਗਲਾਸ ਹੀ ਬਣਾਵਾਂਗੇ। ਤੇ ਥੋੜ੍ਹੀ ਜਿਹੀ ਭੁੱਖ ਲੱਗੇ ਬੱਚੇ ਨੂੰ ਬਣਾਉਣਾ ਹੋਵੇ, ਜਲਦੀ ਬਣਾਉਣਾ ਹੋਵੇ, ਥੋੜ੍ਹੇ ਜਿਹੇ ਦੇ ਲਈ ਆਪਾਂ ਇੰਨਾ ਕੁ ਬਣਾ ਸਕਦੇ ਆਂਗੇ। ਬਾਕੀ ਜਦੋਂ ਆਪਾਂ ਨੂੰ ਲੋੜ ਹੋਈ ਫੇਰ ਬਣਾ ਲਾਂਗੇ। ਆਪਾਂ ਅੰਬ ਇਸੇ ਤਰ੍ਹਾਂ ਹੀ ਸਾਂਭ ਲਾਂਗੇ। ਆਪਾਂ ਇਹਦੇ 'ਚ ਥੋੜ੍ਹੀ ਜਿਹੀ ਚੀਨੀ ਪਾ ਲਾਂਗੇ। ਇਹ ਸਮਝ ਲਓ ਦੂਜਾ 2 ਕੁ ਚਮਚੇ ਨੇਗੇ, ਛੋਟੇ ਚਮਚੇ ਦੋ ਹੀ ਨੇ ਆਪਣੇ ਪਾਏ ਚੀਨੀ ਦੇ। ਤੇ ਆਪਾਂ ਗਲਾਸ ਕੁ ਦਾ ਇੰਨਾ ਕੁ ਦੁੱਧ ਲੈ ਲਿਆ। ਇਹਨੂੰ ਆਪਾਂ ਗ੍ਰਾਈਂਡਰ ਕਰ ਲਾਂਗੇ। ਆਹ ਦੇਖੋ ਭੈਣੇ, ਆਪਣਾ ਸਾਰਾ ਇਹ ਚੰਗੀ ਤਰ੍ਹਾਂ ਗ੍ਰਾਈਂਡਰ ਹੋ ਚੁੱਕਿਆ ਤੇ ਆਪਾਂ ਇਹਨੂੰ ਬੰਦ ਕਰ ਦਈਏ। ਤੇ ਅਗਲਾ ਪ੍ਰੋਸੈਸ ਆਪਣਾ ਹੈਗਾ ਗਾ ਇਹਨੂੰ ਗਲਾਸ ਵਿੱਚ ਪਾਉਣਾ। ਆਪਾਂ ਹੁਣ ਗਲਾਸ ਦਾ ਮਿਕਸਚਰ ਜਿਹੜਾ ਤਿਆਰ ਕੀਤਾ ਸੀਗਾ, ਦੇਖੋ ਚੰਗੀ ਤਰ੍ਹਾਂ ਹੋ ਗਿਆ ਇਹ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਆਈਸਕ੍ਰੀਮ ਜੰਮਣੀ ਧਰੀ ਸੀਗੀ, ਆਪਾਂ ਉਹ ਆਈਸਕ੍ਰੀਮ ਪਾਉਣੀ ਆ। ਆਪਾਂ ਰਾਤ ਜੰਮਣੀ ਧਰੀ ਸੀ ਆਈਸਕ੍ਰੀਮ ਭੈਣੇ, ਇਹ ਆਪਾਂ ਹੁਣ ਇਹਦੇ ਵਿੱਚ ਆਈਸਕ੍ਰੀਮ ਪਾਤੀ। ਆਪਾਂ ਤਾਂ ਇਹ ਸਾਰੀ ਰਾਤ ਰੱਖੀ ਰੱਖੀ ਹੈਗੀ, ਤੇ ਕਿਉਂਕਿ ਸ਼ਾਮ ਨੂੰ ਪਾਤੀ ਸੀ, ਰੱਖਤੀ ਸੀਗੀ। ਉੱਦਾਂ ਤੁਸੀਂ ਥੋੜ੍ਹਾ ਟਾਈਮ ਜਿਵੇਂ 3 ਕੁ ਘੰਟੇ 'ਚ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੋ ਜਾਂਦੀ ਆ, ਇੰਨੇ ਕੁ ਚਿਰ ਦੇ ਵਿੱਚ ਤੁਸੀਂ ਬਣਾ ਕੇ ਰੱਖ ਸਕਦੇ ਹੋਗੇ। ਤੇ ਉੱਪਰ ਸਜਾਵਟ ਦੇਣ ਦੇ ਲਈ ਆਪਾਂ ਵਿੱਚ ਡਰਾਈ ਫਰੂਟ ਪਾਵਾਂਗੇ। ਇਹ ਆਪਾਂ ਕਾਜੂ ਪਾਤੇ ਤੇ ਬਦਾਮ ਪਾਤੇ ਤੇ ਇਹਦੇ ਉੱਪਰ ਆਪਾਂ ਕਿਸ਼ਮਿਸ਼ ਪਾਵਾਂਗੇ।
ਇਹ ਦੇਖੋ, ਹੁਣ ਆਪਣਾ ਜਮਾ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਦੇਖੋ, ਆਪਣੇ ਵਿੱਚ ਆਈਸਕ੍ਰੀਮ ਆ ਗਈ। ਜਿਵੇਂ ਆਪਾਂ ਉੱਥੇ ਪੀਂਦੇ ਹੁੰਦੇ ਆ ਨਾ ਹੋਟਲਾਂ ਦੇ ਵਿੱਚ, ਉਹ ਸੇਮ ਉਸੇ ਤਰ੍ਹਾਂ ਹੀ ਬਣਿਆ ਹੈਗਾ। ਤੁਸੀਂ ਇਹ ਆਈਸਕ੍ਰੀਮ ਵਾਲਾ ਨਾ ਬਣਾ ਕੇ ਦੇਖਿਓ, ਸੇਮ ਬਣੂਗਾ। ਆਹ ਦੇਖੋ, ਆਪਣੀ ਆਈਸਕ੍ਰੀਮ ਆਪਾਂ ਇਹਦੇ ਵਿੱਚ ਘੋਲ ਘੋਲ ਖਾ ਸਕਦੇ ਆਂਗੇ ਇਸ ਤਰ੍ਹਾਂ। ਬਹੁਤ ਟੇਸਟੀ ਬਣਿਆ ਭੈਣੇ, ਤੁਸੀਂ ਬਣਾ ਕੇ ਦੱਸਣਾ ਵੀ ਕਿਵੇਂ ਬਣਿਆ। ਇਸੇ ਤਰ੍ਹਾਂ ਹੀ ਤੁਸੀਂ ਆਈਸਕ੍ਰੀਮ ਜਮਾਉਣੀ ਆ, ਆਈਸਕ੍ਰੀਮ ਜਮਾ ਕੇ Mango shake ਤਿਆਰ ਕਰਕੇ ਤੁਸੀਂ ਬਣਾ ਕੇ ਦੇਖਿਓ ਇਸ ਤਰ੍ਹਾਂ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦਾ ਬਣਿਆ ਗਾ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਬਸ ਇੰਨਾ ਹੀ, ਤੇ ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਨਵੀਂ ਵੀਡੀਓ ਤੁਹਾਨੂੰ ਪਤਾ ਹੀ ਆ ਆਪਣੀ ਸਵੇਰ 9 ਵਜੇ ਆਉਂਦੀ ਹੈ ਨਵੀਂ ਰੈਸਪੀ ਦੇ ਨਾਲ। ਤੇ ਚੰਗਾ ਭੈਣੇ, ਸਤਿ ਸ੍ਰੀ ਅਕਾਲ।